ਸੋ BJP ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਮਨੀਸ਼ ਜੋਸ਼ੀ ਇਸ ਵੇਲੇ ਸੰਬੋਧਨ ਕਰ ਰਹੇ ਨੇ, ਸਿੱਧਾ ਰੁਖ ਕਰਾਂਗੇ।
ਨਾਭੇ ਦੇ ਅੰਦਰ ਮੁਹੱਲਾ ਪੰਜਸੁਰ, ਪਿਤਾ ਨੇ ਚਿੱਟੇ ਦੇ ਨਸ਼ੇ ਤੋਂ ਚ ਤਿੰਨ ਤਿੰਨ ਮਹੀਨੇ ਦੀ ਬੇਟੀ ਨੂੰ ਦੀਵਾਰ 'ਚ ਪਟਕ ਕੇ ਮਾਰਤਾ। ਮੈਂ ਦੁਬਾਰਾ ਬੋਲਦਾ, ਨਾਭਾ ਮੁਹੱਲਾ ਪੰਜਸੁਰ, ਪਟਿਆਲਾ ਦੇ ਕੋਲ ਹੈ ਨਾਭਾ ਔਰ ਨਾਭੇ ਦੇ ਤਹਿਤ ਪਿੰਡ ਆਂਦਾ ਫੇਜ਼ਗੜ੍ਹ। ਨਸ਼ੇੜੀ ਬੇਟੇ ਨੇ ਆਪਣੀ ਮਾਂ ਨੂੰ ਕੁਲਹਾੜੀ ਨਾਲ ਮਾਰ ਮਾਰ ਕੇ ਮਾਰ ਮਾਰ ਕੇ ਜਦ ਮਰਨ ਗਈ ਮਾਰਦਾ ਰਿਹਾ, ਫਿਰ ਘਰ ਦੇ ਅੰਦਰ ਖੱਡਾ ਗੋਦ ਖੋਦ ਕੇ ਉਹਦੇ ਵਿੱਚ ਦਫਨ ਕਰਤਾ, ਕਿਉਂਕਿ ਉਹਨੇ ਨਸ਼ੇ ਦੇ ਪੈਸੇ ਨਹੀਂ ਦਿੱਤੇ। ਹੁਸ਼ਿਆਰਪੁਰ ਦੇ ਅੰਦਰ ਪਿੰਡ ਉਸਮਾਨ ਹੈ, ਲੜਕੇ ਨੇ ਨਸ਼ੇ ਦੇ ਲਈ ਜਦ ਪੈਸੇ ਨਹੀਂ ਤੇ ਨਾਨੇ ਨੇ ਨਾਨੇ ਨੂੰ ਮਾਰਤਾ। ਇਸ ਤਰ੍ਹਾਂ ਹੀ ਹੁਸ਼ਿਆਰਪੁਰ ਦੇ ਅੰਦਰ ਇੱਕ ਹੋਰ ਕੇਸ ਹੈ, ਜਦ ਤਾਈ ਨੇ ਪੈਸੇ ਨਹੀਂ ਦਿੱਤੇ, ਤਾਈ ਦਾ ਮਰਡਰ ਕੀਤਾ ਤੇ ਘਰ ਦਾ ਕੀਮਤੀ ਸਮਾਨ ਵੇਚ ਕੇ ਉਹਨੇ ਨਸ਼ੇ ਵਾਸਤੇ ਪੈਸੇ ਇਕੱਠੇ ਕੀਤੇ। ਮੰਡੀ ਗੋਬਿੰਦਗੜ੍ਹ ਦੇ ਅੰਦਰ ਇੱਕ ਪਿੰਡ ਹੈ ਅਮਲੋ, ਨਹੀਂ ਮੰਡੀ ਗੋਬਿੰਦਗੜ੍ਹ ਦੇ ਅੰਦਰ ਅਮਲੋ ਹੈ, ਅਮਲੋ ਦੇ ਕੋਲ ਪਿੰਡ ਹੈ ਖਨਿਆਣਾ, ਉੱਥੇ ਵੀ ਪੋਤੇ ਨੇ ਨਸ਼ੇ ਲਈ ਆਪਣੀ ਦਾਦੀ ਦੀ ਹੱਤਿਆ ਕਰਤੀ, ਮਰਡਰ ਕਰਤਾ। ਬਠਿੰਡਾ ਦੇ ਕੋਲ ਗੋਨਿਆਣਾ ਮੰਡੀ ਦੇ ਤਹਿਤ ਇੱਕ ਗਾਉਂ ਆਉਂਦਾ ਗੋਨਿਆਣੇ ਕਲਾਂ, ਨਸ਼ੇੜੀ ਨੇ ਕੁਲਾੜੀ ਨਾਲ ਚਚੇਰੇ ਭਰਾ ਦੀ ਮਾਰ-ਮਾਰ ਹੱਤਿਆ ਕਰਤੀ, ਕਿਉਂਕਿ ਚਚੇਰਾ ਭਰਾ ਨਸ਼ੇ ਤੋਂ ਰੋਕਦਾ ਸੀ ਔਰ ਕਹਿੰਦਾ ਸੀ ਵੀ ਨਸ਼ੇ ਵਾਸਤੇ ਪੈਸੇ ਨਹੀਂ ਦੇਣੇ। ਜਲੰਧਰ ਦੇ ਕੋਲ ਇੱਕ ਜਗ੍ਹਾ ਫਿਲੌਰ, ਉੱਥੇ ਤਾਂ ਨਸ਼ੇ ਦੇ ਨਸ਼ੇੜੀ ਇਕੱਠੇ ਹੋ ਗਏ, ਉਹਨਾਂ ਲੁੱਟਾਂ ਖੋਹ ਕਰਨ ਦਾ ਗਰੋਹ ਬਣਾ ਲਿਆ, ਘੱਟ ਘੱਟ ਦੋ ਦਰਜਨ ਚੋਰੀਆਂ ਕੀਤੀਆਂ ਜਦ ਉਸ ਤੋਂ ਪਹਿਲੇ ਪੁਲਿਸ ਨੇ ਫੜਿਆ। ਪਟਿਆਲੇ ਦੇ ਅੰਦਰ ਕਸਬਾ ਹੈ ਸ਼ੁਤਰਾਣਾ, ਉਹਦੇ ਕੋਲ ਗਾਉਂ ਹੈ ਕੰਗਥਲ, ਨਸ਼ੇ ਦੇ ਪੈਸੇ ਨਾ ਮਿਲਣ ਕਰਕੇ ਮਾਂ ਨੂੰ ਮਾਰਤਾ, ਭਾਈ ਨੂੰ ਮਾਰਤਾ ਤੇ ਮਾਂ ਨੂੰ ਵੀ ਮਾਰਤਾ, ਔਰ ਦੋਨਾਂ ਦੇ ਟੁਕੜੇ ਕਰ ਕਰਕੇ ਉਹ ਜਿਹੜੇ ਨਹਿਰ ਹੁੰਦੀ ਹੈ ਛੋਟੀ ਉਹਦੇ ਵਿੱਚ ਸੁੱਟਤਾ। ਮੋਗਾ ਦੇ ਕੋਲ ਪਿੰਡ ਹੈ ਖੋਸਾ ਰੰਧੀਰ, ਪੰਜ ਸੌ ਰੁਪਏ ਨਸ਼ੇ ਨਹੀਂ ਮਿਲੇ ਵਾਈਫ ਹਸਬੈਂਡ ਨੂੰ, ਉਹਨੇ ਆ ਵਾਈਫ ਨੂੰ ਡੰਡਿਆਂ ਨਾਲ ਮਾਰਿਆ। ਫਰੀਦਕੋਟ 'ਚ ਪਤੀ ਔਰ ਬੇਟਾ, ਮਤਲਬ ਬਾਪ ਔਰ ਬੇਟਾ ਨਸ਼ਾ ਕਰਦੇ ਸੀਗੇ, ਜਦ ਨਸ਼ੇ ਲਈ ਪੈਸੇ ਨਹੀਂ ਮਿਲੇ ਤੇ ਬਾਪ ਨੇ ਆਪਣੀ ਵਾਈਫ ਨੂੰ ਤੇ ਬੇਟੇ ਨੇ ਆਪਣੀ ਮਾਂ ਨੂੰ, ਵਿਕਟਮ ਇੱਕ ਸੀ, ਉਹਨਾਂ ਨੂੰ ਮਾਰ-ਮਾਰ ਖਤਮ ਕਰਤਾ। ਫਰੀਦਕੋਟ ਦੇ ਅੰਦਰ ਇੱਕ ਜਗ੍ਹਾ ਹੈਗੀ ਹੈ ਫਰੀਦਕੋਟ 'ਚ ਪੁਲ ਪੁਲਾਵੜਾ ਰੋਡ, ਉੱਥੇ ਨਸ਼ੇ ਦੇ ਪੈਸੇ ਨਹੀਂ ਮਿਲੇ, ਹੈਂਡ ਪੰਪ ਦਾ ਹੱਥਾ ਹੁੰਦਾ ਨਾ, ਉਹਦੇ ਨਾਲ ਮਾਂ ਦੀ ਹੱਤਿਆ ਕਰਤੀ ਔਰ ਉਹਨੂੰ ਵੀ ਉੱਥੇ ਉੱਥੇ ਗਾੜਨ ਦੀ ਕੋਸ਼ਿਸ਼ ਕੀਤੀ। ਸੋ ਪੰਜਾਬ ਦੇ ਅੰਦਰ ਨਸ਼ਾ ਇੰਨਾ ਭਿਆਵਹ ਹੋ ਗਿਆ ਹੈ ਭਗਵੰਤ ਮਾਨ ਸਾਹਿਬ ਦੇ ਰਾਜ 'ਚ, ਹੁਣ ਨਸ਼ੇੜੀ ਜਿਹੜੇ ਹੈ ਆਪਣੇ ਘਰਦਿਆਂ ਨੂੰ ਨਸ਼ੇ ਦੇ ਪੈਸੇ ਵਾਸਤੇ ਮਾਰ ਰਹੇ ਨੇ। ਮੈਂ ਹੋਰ ਉਦਾਹਰਨ ਦਿੰਦਾ, ਇੱਕ ਨਸ਼ੇੜੀ ਨੇ ਫਿਰੋਜ਼ਪੁਰ 'ਚ ਆਪਣੇ ਦਸ ਸਾਲ ਦੀ ਬੇਟੀ ਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਉਹਦੇ ਭਰਾ ਨੇ ਰੋਕ ਲਿਆ, ਪਰ ਨਸ਼ੇ ਵਾਸਤੇ ਪੈਸਾ ਚਾਹੀਦਾ ਸੀ ਔਰ ਉਹਨੇ ਬੇਟੀ ਨੂੰ ਵੇਚਣ ਦੀ ਕੋਸ਼ਿਸ਼ ਕੀਤੀ। ਇਸ ਤਰ੍ਹਾਂ ਹੀ ਲੁਧਿਆਣਾ ਦੇ ਅੰਦਰ ਜਵਾਹਰ ਨਗਰ ਕੈਂਪ ਹੈ। ਨਸ਼ੇ ਲਈ ਪਤੀ ਨੇ ਜਦ ਪਤਨੀ ਨੂੰ, ਉਲਟੀ ਗੱਲ ਹੈ, ਪਤੀ ਨੇ ਜਦ ਪਤਨੀ ਨੂੰ ਵੀਹ ਹਜ਼ਾਰ ਰੁਪਏ ਨਸ਼ੇ ਲਈ ਦਿੱਤਾ, ਉਹਨੇ ਛੋਟੇ ਬੱਚੇ ਨੂੰ ਦੁੱਧ ਪਿਆਣਾ ਬੰਦ ਕਰਤਾ ਔਰ ਕਈ ਦਿਨ ਖਾਣਾ ਨਹੀਂ ਦਿੱਤਾ ਔਰ ਬੱਚੇ ਨੂੰ ਕੀੜੇ ਪੈ ਗਏ। ਉਹ ਬਾਅਦ ਚ ਜਦ ਬਾਪੂ ਘਰੇ ਆਇਆ, ਦੇਖਿਆ, ਹੋਰਾਂ ਨੇ ਦੇਖਿਆ, ਤਾਂ ਜਾ ਕੇ ਬੱਚਾ ਸੰਭਾਲਿਆ। ਸੋ ਦੁਖਦਾਈ ਗੱਲ ਇਹ ਹੈ ਕਿ ਪੰਜਾਬ ਦੇ ਅੰਦਰ ਨਸ਼ਾ ਹੁਣ ਸਾਡੇ ਪਰਿਵਾਰਾਂ ਨੂੰ ਖਾ ਰਿਹਾ। ਛੋਟੇ ਬੱਚੇ ਨਸ਼ੇ 'ਚ ਚਪੇਟ 'ਚ ਨੇ। ਹੁਸ਼ਿਆਰਪੁਰ 'ਚ ਅੱਠ, ਨੌ, ਦਸ ਸਾਲ ਦੇ, ਬਾਰਾਂ ਸਾਲ ਦੇ ਬੱਚੇ ਨਸ਼ਾ ਲੈ ਰਹੇ ਨੇ, ਅਖਬਾਰਾਂ ਦੇ ਖਬਰਾਂ ਛਪਦੀਆਂ। ਪਟਿਆਲੇ ਦੇ ਕੋਲ ਇੱਕ ਪਿੰਡ ਹੈ, ਦਸ ਸਾਲ ਦਾ ਨਾਬਾਲਿਗ ਬੱਚਾ ਦੋ ਸਾਲ ਤੋਂ ਚਿੱਟਾ ਲੈ ਰਿਹਾ। ਹੁਣੀ ਥੋੜੇ ਦਿਨ ਪਹਿਲੇ ਬਰਨਾਲਾ ਬੱਸ ਸਟੈਂਡ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਤੁਹਾਨੂੰ ਦੇਖੀ ਹੋਣੀ ਹੈ, ਜਿਸ 'ਚ ਉਹ ਛੋਟਾ ਬੱਚਾ ਦੋ ਕੈਪਸੂਲ ਖਾ ਕੇ ਨਸ਼ੇ ਝੂਲ ਰਿਹਾ ਸੀਗਾ। ਸੋ ਪੰਜਾਬ ਦੇ ਅੰਦਰ ਨਸ਼ਾ ਜਿਹੜਾ ਹੈਗਾ ਇਸ ਵਕਤ ਭਿਆਵਹ ਰੂਪ ਲੈ ਚੁੱਕਿਆ ਹੈ ਔਰ ਨਸ਼ਾ ਜਿਹੜਾ ਹੈਗਾ ਉਹ ਬੱਚਿਆਂ ਤੇ ਵੀ ਕਹਿਰ ਬਣ ਕੇ ਬਰਪ ਰਿਹਾ। ਨਸ਼ੇ ਦੇ ਕਾਰਨ ਪੂਰੇ ਤੇ ਪੂਰੇ ਪਰਿਵਾਰ ਖਤਮ ਹੋ ਰਹੇ ਨੇ, ਤਾਲੇ ਵੱਜ ਰਹੇ ਨੇ ਪੰਜਾਬ 'ਚ। ਬਰਨਾਲਾ ਦਾ ਪਿੰਡ ਹੈ ਦਾਨਗੜ੍ਹ, ਨਸ਼ੇ ਦੇ ਚਪੇਟ 'ਚ ਤਿੰਨ ਪੀੜ੍ਹੀਆਂ ਆ ਗਈਆਂ। ਇਹ ਬਾਰ-ਬਾਰ ਮੈਂ ਨਾ ਜ਼ਿਲ੍ਹਿਆਂ ਦੇ ਪਿੰਡਾਂ ਦਾ ਨਾਂ ਇਸ ਲਈ ਲੈਣਾ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ ਨਾ, ਆਮ ਆਦਮੀ ਪਾਰਟੀ ਸਰਕਾਰ ਹੈ, ਝੂਠ ਦੀ ਬੁਨਿਆਦ ਤੇ ਖੜੀ ਸਰਕਾਰ ਹੈ, ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਝੂਠੀ ਸਹੁੰਆਂ ਖਾ ਕੇ ਚੱਕਣ ਵਾਲੀ ਸਰਕਾਰ ਹੈ। ਇਹਨਾਂ ਨੇ ਕਹਿਣਾ ਜੀ ਗਲਤ ਬੋਲਦੇ BJP ਵਾਲੇ, ਗਲਤ ਕੁਝ ਨਹੀਂ ਬੋਲਦੇ। ਮੇਰਾ ਚੈਲੰਜ ਹੈ ਆਮ ਆਦਮੀ ਪਾਰਟੀ ਨੂੰ, ਮੇਰਾ ਚੈਲੰਜ ਹੈ ਭਗਵੰਤ ਮਾਨ ਸਾਹਿਬ ਨੂੰ, ਮੇਰਾ ਚੈਲੰਜ ਹੈ ਇਹਨਾਂ ਦੇ ਸਾਰੇ ਮੰਤਰੀ, ਐਮਐਲਏ, ਲੀਡਰਾਂ ਨੂੰ ਜਿਹੜੇ ਪ੍ਰਵਕਤਾ ਬਣ ਕੇ, ਸਾਂਸਦ ਬਣ ਕੇ ਬੋਲਦੇ ਉਹਨਾਂ ਨੂੰ, ਮੇਰੀ ਗੱਲ ਨੂੰ ਝੂਠ ਪ੍ਰੂਵ ਕਰਕੇ ਦੱਸੋ। ਨਸ਼ੇ ਦੇ ਕਾਰਨ ਭਗਵੰਤ ਮਾਨ ਦੇ ਸਰਕਾਰ ਦੇ ਅੰਦਰ ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ, ਜਿਸ ਅਸੀਂ ਕਦੀ ਪਹਿਲੇ ਨਹੀਂ ਸੁਣਿਆ ਸੀਗਾ। ਬਰਨਾਲਾ ਦੇ ਦਾਨਗੜ੍ਹ ਵਿਲੇਜ ਹੈ, ਨਸ਼ੇ ਦੇ ਚਪੇਟ ਤਿੰਨ ਪੀੜ੍ਹੀਆਂ ਆ ਗਈਆਂ। ਮੁਕਤਸਰ 'ਚ ਇੱਕ ਇੱਕ ਪਿੰਡ ਆਂਦਾ ਹੈ ਕਿੱਲਿਆਂ ਵਾਲੀ, ਚੌਂਤੀ ਦਿਨਾਂ ਦੇ ਅੰਦਰ ਮਾਂ ਦੇ ਦੋ ਨੌਜਵਾਨ ਪੁੱਤਰ ਜਿਹੜੇ ਹੈ ਨਸ਼ੇ ਦੇ ਕਰਕੇ ਓਵਰਡੋਜ਼ ਕਰਕੇ ਮਰ ਗਏ। ਅੰਮ੍ਰਿਤਸਰ 'ਚ ਇੱਕ ਪਿੰਡ ਹੈ ਚਾਟੀਵਿੰਡ, ਇੱਕ ਪਰਿਵਾਰ ਦੇ ਤਿੰਨ ਪੁੱਤਰ ਨਸ਼ੇ ਕਰਕੇ ਮਰ ਗਏ। ਇਸ ਤਰ੍ਹਾਂ ਹੀ ਬਠਿੰਡਾ ਕੋਲ ਮੌੜ ਮੰਡੀ ਦੇ ਕੋਲ ਇੱਕ ਪਿੰਡ ਹੈ ਗਾਂਵ ਗਹਿਰੀ ਬਾਰਾ ਸਿੰਘ, ਪੂਰਾ ਪਰਿਵਾਰ ਨਸ਼ੇ ਨਾਲ ਖਤਮ ਹੋ ਗਿਆ। ਪਹਿਲੇ ਬਾਪੂ ਮਰਿਆ, ਬੇਟਾ ਮਰਿਆ, ਜੋ ਦੂਜਾ ਬੇਟਾ ਮਰਿਆ, ਮਾਂ ਸਦਮੇ ਨਾਲ ਮਰ ਗਈ, ਘਰ ਦੇ ਬਾਹਰ ਤਾਲਾ ਵੱਜ ਗਿਆ, ਤਾਲਾ ਵੱਜ ਗਿਆ, ਘਰ ਦਾ ਕੋਈ ਹੈ ਹੀ ਨਹੀਂ ਹੁਣ ਬੰਦਾ, ਕਿਉਂਕਿ ਸਾਰੇ ਸਾਰੇ ਚਿੱਟੇ ਦੇ ਕਰਕੇ ਉੱਪਰ ਚਲੇ ਗਏ। ਇਸ ਤਰ੍ਹਾਂ ਹੀ ਮੋਗੇ ਦੇ ਅੰਦਰ ਕਸਬਾ ਹੈ ਧਰਮਕੋਟ, ਗਾਂਵ ਪੰਡੋਰੀ ਆਰੀਆ, ਇੱਕ ਵਿਧਵਾ ਮਾਂ, ਉਹਦਾ ਇਕੱਲਾ ਇੱਕ ਅਠਾਰਾਂ ਸਾਲ ਦਾ ਬੱਚਾ ਚਿੱਟੇ ਦੇ ਕਰਕੇ। ਹੁਣ ਮਾਂ ਜਿਹੜੀ ਹੈ ਵਿਚਾਰੀ ਦਰ ਦਰ ਧੋਖਾ ਖਾਂਦੀ ਹੈ, ਭਾਂਡੇ ਭੂੰਡੇ ਮਾਂਜਦੀ ਹੈ।
ਇਸ ਤਰ੍ਹਾਂ ਹੀ ਇੱਕ ਜਲੰਧਰ ਦਾ ਮਹੱਲਾ ਅਸ਼ੋਕ ਵਿਹਾਰ, ਕਰਜ਼ ਲੈ ਕੇ ਇਲਾਜ ਕਰਾਇਆ ਬੇਟੇ ਦਾ ਨਸ਼ੇ ਦਾ, ਬੱਚਾ ਫੇਰ ਨਾ ਬਚਿਆ ਤੇ ਘਰ ਵੀ ਇਸ ਪਰਿਵਾਰ ਦਾ ਵਿਕ ਗਿਆ। ਤੇ ਨਸ਼ੇ ਦੇ ਕਰਕੇ ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ ਨੇ। ਪ੍ਰੈਗਨੈਂਸੀ 'ਚ ਵੀ ਕੁੜੀਆਂ ਨਸ਼ਾ ਕਰ ਰਹੀਆਂ ਨੇ। ਕਪੂਰਥਲਾ ਦੀ ਇੱਕ ਬਾਈ ਸਾਲ ਦੀ ਲੇਡੀ ਹੈ, ਉਹਦਾ ਨਸ਼ਾ ਨਸ਼ਾ ਪ੍ਰੈਗਨੈਂਸੀ ਦਾ ਨਸ਼ਾ ਕਰਦੇ ਵੀਡੀਓ ਵਾਇਰਲ ਹੋਇਆ। ਇਸ ਤਰ੍ਹਾਂ ਹੀ ਇੱਕ ਫਿਰੋਜ਼ਪੁਰ ਦੇ ਅੰਦਰ ਬਸਤੀ ਸ਼ੇਖਾਂ ਵਾਲੀ ਹੈ, ਉੱਥੇ ਦਾ ਵੀ ਇੱਕ ਵੀਡੀਓ ਵਾਇਰਲ ਹੋਇਆ। ਇਹ ਸਭ ਚੀਜ਼ਾਂ ਨੇ ਜਿਹੜੀਆਂ ਦਿਖਾਉਂਦੀਆਂ ਨੇ ਕਿ ਪੰਜਾਬ ਦੇ ਅੰਦਰ ਨਸ਼ਾ ਬੜਾ ਭਿਆਵਹ ਰੂਪ ਲੈ ਚੁੱਕਿਆ। ਮਾਨ ਸਾਹਿਬ, ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ, ਤੁਹਾਡੇ ਸ਼ਾਸਨ ਕਾਲ ਦੇ ਅੰਦਰ ਨਸ਼ਾ ਤੇ ਕੀ ਖਤਮ ਹੋਣਾ ਸੀਗਾ, ਨਸ਼ੇ ਦੀ ਤਰੱਕੀ ਪੂਰੀ ਹੋ ਗਈ ਹੈ। ਤਰੱਕੀ ਕੀ ਹੋ ਗਈ ਹੈ? ਚਿੱਟਾ ਇੱਥੇ ਵਿਕਦਾ ਤੇ ਹੁਣ ਪੰਜਾਬ 'ਚ ਬੋਰਡ ਲੱਗਦੇ ਨੇ। ਕਦੀ ਕਦੀ ਦੇਖਦੇ ਹੋ ਤੁਸੀਂ, ਹਾਈਵੇ ਤੇ ਜਾਓ, ਦੇਸੀ ਸ਼ਰਾਬ ਠੇਕਾ, ਠੇਕਾ ਸ਼ਰਾਬ ਕੀ ਹੈ, ਸ਼ਰਾਬ ਦਾ ਪੀਂਦਾ ਨਹੀਂ, ਇਸ ਲਿਖੇ ਬੋਰਡ ਲੱਗੇ ਹੁੰਦੇ ਨੇ। ਸ਼ਹਿਰ ਦੇ ਅੰਦਰ ਵੀ ਬੋਰਡ ਲੱਗੇ ਹੁੰਦੇ ਨੇ ਵੀ ਇੱਥੇ ਸ਼ਰਾਬ ਦਾ ਠੇਕਾ ਹੈ, ਪਿੰਡਾਂ ਦੇ ਅੰਦਰ ਵੀ ਲੱਗੇ ਹੁੰਦੇ। ਹੁਣ ਚਿੱਟੇ ਦੇ ਬੋਰਡ ਲੱਗਣ ਪਏ ਭਗਵੰਤ ਮਾਨ ਸਾਹਿਬ ਤੁਹਾਡੇ ਰਾਜ 'ਚ। ਪੰਜਾਬ 'ਚ ਚਿੱਟੇ ਦੇ ਬੋਰਡ ਲੱਗਦੇ ਨੇ, ਅੰਮ੍ਰਿਤਸਰ ਵਰਗੇ ਸ਼ਹਿਰ 'ਚ ਲੱਗਦੇ ਨੇ। ਉਹ ਕੀ ਨਾਮ ਹੈ ਮੰਤਰੀ?